ਹਾਂਜੀ, ਇਹ ਦਾਤੀਆਂ ਬਹੁਤ ਡਿਫਰੈਂਟ ਟਾਈਪ ਦੀਆਂ ਦਾਤੀਆਂ, ਇਹਦੇ ਵਿੱਚ ਦੰਦੇ ਕਢਾਉਣ ਦੀ ਲੋੜ ਨਹੀਂ ਪੈਂਦੀ। ਕਿਸਾਨ ਅੱਗੇ ਬਾਰ-ਬਾਰ ਦੰਦੇ ਕਢਾਉਣ ਲਈ ਬਾਹਰ ਜਾਣਾ ਪੈਂਦਾ ਸੀ, ਉਹਨੂੰ ਲੋਹਾਰ ਕੋਲ ਜਾਣਾ ਪੈਂਦਾ ਸੀਗਾ। ਇਹਦੇ 'ਚ ਦੰਦੇ ਜਿਹੜੇ ਨੇ ਆਪਣੇ ਆਪ ਨਿਕਲਦੇ, ਜਿੰਨਾ ਕੰਮ ਕਰੋਗੇ ਉਨਾ ਹੀ ਵਧੀਆ ਦੰਦੇ ਨਿਕਲਦੇ ਨੇ ਇਹਦੇ 'ਚ।
ਕਿੰਨਾ ਕੁ ਵਧੀਆ ਪ੍ਰੋਡਕਟ ਹੈ ਇਹਦੀ? ਹਾਂ।
ਅਸੀਂ ਇਹਦੀ ਲਾਈਫ ਟਾਈਮ ਵਾਰੰਟੀ ਦਿੰਦੇ ਹਾਂ, ਇਹਦਾ ਖਤਮ ਕਰਕੇ ਲਿਆਓ, ਅਸੀਂ ਨਵੀਂ ਸਿੱਕਲ ਦੇ ਦਿਆਂਗੇ।
ਅੱਛਾ, ਹਾਂ, ਕਹਿੰਦੇ ਦੰਦੇ ਕਢਾਉਣ ਦੀ ਲੋੜ ਨਹੀਂ ਹੋਰ।
ਬਹੁਤ ਵਧੀਆ ਲੱਗਦੀਆਂ। ਨਹੀਂ, ਦੰਦੇ ਨਹੀਂ, ਇਹਨੂੰ ਪਾਣ ਲੱਗੀ ਆ ਨਾ, ਇਹ ਦੰਦੇ ਮਰਨਾ ਹੀ ਨਹੀਂ ਜੀ ਇਹਦੇ।
ਹਾਂ
ਬਾਕੀ ਇਹ ਬਹੁਤ ਵਧੀਆ ਚੀਜ਼ ਬਣੀ ਹੈ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਅਮਨਦੀਪ ਸਿੰਘ ਹੈ ਜੀ, ਲੁਧਿਆਣਾ।
ਇੱਥੇ ਫਾਲਕਨ ਦੇ ਟੂਲ ਕਿਹੋ ਜਿਹੇ ਆ ਜੀ ਜਿਹੜੇ ਦੇ?
ਬਹੁਤ ਵਧੀਆ ਜੀ। ਇਹ ਜਿਹੜੀ ਦਾਤੀ ਹੈ, ਅਸੀਂ ਤਕਰੀਬਨ ਪੰਜ ਛੇ ਸਾਲ ਤੋਂ ਵਰਤ ਰਹੇ ਹਾਂ ਜੀ।
ਅੱਛਾ
ਬਹੁਤ ਵਧੀਆ ਚੀਜ਼ ਹੈ ਜੀ ਇਹ। ਜੇ ਦੰਦੇ ਇਹਦੇ ਮਰਦੇ ਵੀ ਆ, ਮਾੜਾ ਜਿਹਾ ਥੱਲੋਂ ਰਗੜ ਤੋਂ ਦੰਦਾ ਫੇਰ ਉਵੇਂ ਦੇ ਉਵੇਂ ਆ ਜੀ।
ਤਿੰਨ ਲਈਆਂ ਉਹਦੇ।
ਬਹੁਤ ਵਧੀਆ ਜੀ। ਹਾਂਜੀ, ਹਰ ਇੱਕ ਮੇਲੇ ਤੇ ਅਸੀਂ ਤਕਰੀਬਨ ਦੋ ਤਿੰਨ ਦਾਤੀਆਂ ਲੈ ਕੇ ਜਾਂਦੇ ਹਾਂ।
ਅ, ਮੇਰਾ ਨਾਮ ਹੈ ਜੀ ਗੁਰਚਿੰਤਨ ਸਿੰਘ, ਅ, ਮੈਂ Falcon garden tools private limited ਵਿੱਚ ਹੈਗਾ।
ਕਿਸਾਨ ਮੇਲਾ ਲੱਗ ਚੁੱਕਿਆ ਹੈ ਉਸ ਸਮੇਂ ਪੀਏਯੂ ਦੇ ਵਿੱਚ, ਕਿਹੜੇ ਕਿਹੜੇ ਤੁਸੀਂ ਇੱਥੇ ਕਿਸਾਨਾਂ ਦੀ ਸਹੂਲਤ ਲਈ ਜਿਹੜਾ ਗਾਰਡਨਿੰਗ ਨਾਲ ਜੁੜੇ ਹੋਏ ਆ ਉਹਨਾਂ ਦੇ ਲਈ ਕਿਹੜੇ ਕਿਹੜੇ ਇੱਥੇ ਜਿਹੜੇ ਲੈ ਕੇ ਆਏ ਪ੍ਰੋਡਕਟ ਉਹਦੇ ਬਾਰੇ?
ਅਸੀਂ ਕਾਫੀ ਟੂਲਸ ਨਵੇਂ ਬਣਾਏ ਨੇ ਤੇ ਜਿਹੜੇ ਅ, ਕਿਸਾਨਾਂ ਲਈ ਬਹੁਤ ਵਧੀਆ ਨੇ, ਉਹਨਾਂ ਦਾ ਕੰਮ ਬਹੁਤ ਆਸਾਨ ਕਰਦੇ ਨੇ ਤੇ ਉਹਨਾਂ ਲਈ ਆਉਣ ਵਾਲੀ ਟਾਈਮ ਦੇ ਵਿੱਚ ਜਿਵੇਂ ਛੋ- ਛੋਟੇ ਟੂਲਸ ਲਈ ਵੈਲਿਊ ਬਹੁਤ ਵੱਧ ਰਹੀ ਹੈ, ਠੀਕ ਹੈ, ਵੱਡੇ ਅ, ਜ਼ਮੀਨਾਂ ਘੱਟ ਰਹੀਆਂ, ਤਾਂ ਉਹਨਾਂ ਲਈ ਸਾਡੇ ਜਿਹੜੇ ਟੂਲਸ ਨੇ ਬਹੁਤ ਲਾਭਦਾਇਕ ਨੇ। ਮੇਰਾ ਨਾਮ ਹੈ ਜੀ ਗੁਰਚਿੰਤਨ ਸਿੰਘ, ਅ, ਮੈਂ Falcon garden tools private limited ਵਿੱਚ ਹੈਗਾ।
ਕਿਸਾਨ ਮੇਲਾ ਲੱਗ ਚੁੱਕਿਆ ਹੈ ਉਸ ਸਮੇਂ ਪੀਏਯੂ ਦੇ ਵਿੱਚ, ਕਿਹੜੇ ਕਿਹੜੇ ਤੁਸੀਂ ਇੱਥੇ ਕਿਸਾਨਾਂ ਦੀ ਸਹੂਲਤ ਲਈ ਜਿਹੜਾ ਗਾਰਡਨਿੰਗ ਨਾਲ ਜੁੜੇ ਹੋਏ ਆ ਉਹਨਾਂ ਦੇ ਲਈ ਕਿਹੜੇ ਕਿਹੜੇ ਇੱਥੇ ਜਿਹੜੇ ਲੈ ਕੇ ਆਏ ਪ੍ਰੋਡਕਟ ਉਹਦੇ ਬਾਰੇ?
ਅਸੀਂ ਕਾਫੀ ਟੂਲਸ ਨਵੇਂ ਬਣਾਏ ਨੇ ਤੇ ਜਿਹੜੇ ਅ, ਕਿਸਾਨਾਂ ਲਈ ਬਹੁਤ ਵਧੀਆ ਨੇ, ਉਹਨਾਂ ਦਾ ਕੰਮ ਬਹੁਤ ਆਸਾਨ ਕਰਦੇ ਨੇ ਤੇ ਉਹਨਾਂ ਲਈ ਆਉਣ ਵਾਲੀ ਟਾਈਮ ਦੇ ਵਿੱਚ ਜਿਵੇਂ ਛੋ- ਛੋਟੇ ਟੂਲਸ ਲਈ ਵੈਲਿਊ ਬਹੁਤ ਵੱਧ ਰਹੀ ਹੈ, ਠੀਕ ਹੈ, ਵੱਡੇ ਅ, ਜ਼ਮੀਨਾਂ ਘੱਟ ਰਹੀਆਂ, ਤਾਂ ਉਹਨਾਂ ਲਈ ਸਾਡੇ ਜਿਹੜੇ ਟੂਲਸ ਨੇ ਬਹੁਤ ਲਾਭਦਾਇਕ ਨੇ।
ਇਹ ਜਿਹੜੇ ਪ੍ਰੋਡਕਟ ਪੇਸ਼ ਕੀਤੇ ਆ ਜੀ, ਇਹ ਕਿਹੜੇ ਕਿਹੜੇ ਪ੍ਰੋਡਕਟ ਨੇ ਜੀ?
ਇੱਕ ਤਾਂ ਜੀ ਇਹ ਬਾਇਓ ਸ਼ਰੈਡਰ ਹੈ ਜੀ, ਜਿਹੜੇ ਆਪਣਾ ਬ੍ਰਾਂਚਿਸ ਵਗੈਰਾ ਜਿਹੜੀਆਂ ਬਚ ਜਾਂਦੀਆਂ, ਜਿਹੜੀਆਂ ਆਪਣੇ ਟਰੀਜ਼ ਵਗੈਰਾ ਦੇ, ਇਹ ਉਹਨਾਂ ਨੂੰ ਬਿਲਕੁਲ ਸ਼ਰੈਡ ਕਰ ਦਿੰਦਾ।
ਹਾਂਜੀ ਹਾਂਜੀ ਹਾਂ
ਸ਼ਰੈਡ ਕਰਕੇ ਉਹਨੂੰ ਆਪਾਂ ਐਜ਼ ਅ ਖਾਦ ਵਾਸਤੇ ਯੂਜ਼ ਕਰ ਸਕਦੇ ਹਾਂ।
ਜੀ। ਤੇ ਜਿਹੜੀਆਂ ਇਹ ਮਸ਼ੀਨਾਂ ਹੈਗੀਆਂ ਨੇ ਜੀ?
ਠੀਕ, ਇਹ ਮਸ਼ੀਨਾਂ ਘਾਹ ਕੱਟਣ ਵਾਲੀਆਂ ਮਸ਼ੀਨਾਂ ਹੈਗੀਆਂ, ਠੀਕ ਹੈ।
ਹਾਂ, ਇਹ ਕਿਹੜੇ ਕਿਹੜੇ ਮਾਡਲ ਹੈ ਜੀ ਇਹਦੇ 'ਚ?
ਇਹਦੇ ਵਿੱਚ ਅ, ਆਪਣੇ ਕੋਲ ਕਾਫੀ ਮਾਡਲਸ ਨੇ। ਇਹਦੇ ਵਿੱਚ ਫਿਲਹਾਲ ਆਪਣੇ ਕੋਲ ਇੱਕ ਰੋਟੋ ਛਿਆਲੀ ਪਿਆ, ਇੱਕ ਰੋਟੋ ਛਿਆਲੀ ਪੀ ਹੈਗਾ।
ਜੀ
ਛਿਆਲੀ ਜਿਹੜਾ ਇਲੈਕਟ੍ਰਿਕ ਹੈ, ਇਹ ਪੈਟਰੋਲ ਇੰਜਨ ਦੇ ਨਾਲ ਹੈ, ਠੀਕ ਹੈ।
ਜੀ। ਜਿਹੜੇ ਦੂਸਰੇ ਆ ਪਾਵਰ ਟੂਲ ਆ ਜੀ ਜਿਹੜੇ?
ਇਹ ਆਪਣੇ ਹੈਗੇ ਨੇ ਬ੍ਰਸ਼ ਕਟਰਸ ਨੇ। ਬ੍ਰਸ਼ ਕਟਰਸ ਦੇ ਵਿੱਚ ਵੀ ਆਪਣੇ ਅਟੈਚਮੈਂਟ ਦੇ ਨਾਲ ਆਪਾਂ ਦਿੰਨੇ ਆ ਤਾਂ ਕਿ ਜਿਹੜੀ ਵੀਟ ਵਗੈਰਾ ਹੈ, ਬਰਸੀਮ ਹੈ, ਕੱਟਣ ਲਈ ਬਹੁਤ ਵਧੀਆ ਟਾਈਮ ਬਚਾਉਂਦਾ ਹੈ।
ਜੀ।
ਇੱਦਾਂ ਹੀ ਆਪਣੇ ਕੋਲੋਂ ਹੈਜ ਟ੍ਰਿਮਰਸ ਨੇ, ਇੱਕ ਕੰਬੀ ਟ੍ਰਿਮਰਸ ਨੇ। ਇੱਕ ਇੱਕੋ ਹੀ ਬ੍ਰਸ਼ ਕਟਰ ਦੀ ਜਿਹੜਾ ਇੰਜਨ ਦੇ ਨਾਲ ਆਪਾਂ ਚੇਨ ਸੌ ਵੀ ਲਗਾ ਸਕਦੇ ਹਾਂ, ਬ੍ਰਸ਼ ਕਟਰ ਵੀ ਦੀ ਅਟੈਚਮੈਂਟ ਵੀ ਲਗਾ ਸਕਦੇ ਹਾਂ।
ਕਿਹੜੀ ਕੰਪਨੀ ਦੇ ਇੰਜਨ ਹੁੰਦੇ ਆ ਜੀ ਇਹ?
ਆਪ ਇਹ ਸਾਡੇ ਆਪਣੇ ਫਾਲਕਨ ਦੇ ਹੀ ਇੰਜਨ ਨੇ।
ਜੀ, ਤੇ ਗਾਰੰਟੀ ਵੀ ਹੁੰਦੀ ਹੈ ਜੀ?
ਹਾਂਜੀ, ਇਹਨਾਂ ਦੀ ਗਾਰੰਟੀ ਹੁੰਦੀ ਹੈ, ਸਿਕਸ ਮੰਥਸ ਦੀ ਵਾਰੰਟੀ।
ਜਿਹੜੇ ਆ ਜਿਹੜੇ ਲੈ ਕੇ ਆਏ ਹੋ ਮਸ਼ੀਨਾਂ ਤੁਸੀਂ ਕਟਿੰਗ ਲਈ ਲਈ
ਹਾਂਜੀ, ਇਹ ਚੇਨ ਸੌਜ਼ ਹੈਗੀਆਂ, ਇਹ ਬਹੁਤ ਵਧੀਆ ਚੇਨ ਸੌਜ਼ ਹੈ।
ਹਾਂਜੀ, ਇਹਦੇ ਵਿੱਚ ਛੋਟੇ ਮਾਡਲ ਵੀ ਪੇਸ਼ ਕੀਤੇ ਆ ਬੈਟਰੀ ਵਾਲੇ
ਛੋਟੇ ਮਾਡਲ ਘਰਾਂ ਵਾਸਤੇ ਵੀ ਹੈਗੇ ਨੇ, ਜਿਹੜੇ ਆਪਣੇ ਛੋਟੇ ਲੌਂਜ ਇਲੈਕਟ੍ਰੀਕਲ ਹੈਗੇ ਨੇ, ਇਹ ਪ੍ਰੋਫੈਸ਼ਨਲ ਯੂਜ਼ ਵਾਸਤੇ ਹੈ।
ਜੀ,
ਠੀਕ ਹੈ, ਇਸ ਤਰ੍ਹਾਂ ਹੀ ਇਹਦੇ ਹੈਜ ਟ੍ਰਿਮਰਸ ਜਿਹੜੇ ਘਰਾਂ ਵਾਸਤੇ, ਜ- ਜਿਹੜੇ ਛੋਟੇ ਲੌਨਸ ਵਾਸਤੇ ਨੇ, ਇਹ ਬਹੁਤ ਵਧੀਆ ਚੀਜ਼ ਹੈ। ਪ੍ਰੈਸ਼ਰ ਵਾਸ਼ਰਸ ਨੇ, ਗਾਰਡਨ ਵਾਸ਼ਰਸ, ਇਹ ਪੇੜ ਲਗਾਉਣ ਵਾਸਤੇ ਆਪਣੇ ਟੋਏ, ਹਾਂਜੀ, ਪਲਾਂਟੇਸ਼ਨ ਕਰਨ ਲਈ ਟੋਏ।
ਪਲਾਂਟੇਸ਼ਨ ਕਰਨ ਦੇ ਲਈ ਹੈ।
ਹਾਂਜੀ
ਤੇ ਸਰ ਕਾਫੀ ਜਿਹੜੇ ਟੂਲ ਤੁਹਾਡੇ ਲੋਕਾਂ ਨੂੰ ਇਸ ਸਮੇਂ ਜਿਹੜੇ ਪਸੰਦ ਆ ਰਹੇ ਆ, ਬੈਟਰੀ ਵਾਲੇ ਜਿਹੜੇ ਆ ਤੇ ਦੂਸਰੇ ਜਿਹੜੇ ਮੈਨੂਅਲ।
ਹਾਂਜੀ ਹਾਂਜੀ ਬੈਟ ਇਹ ਵੀ ਕੰਬੀਨੇਸ਼ਨ ਟ੍ਰਿਮਰ ਹੈ, ਇਹਦੇ 'ਚ ਇਹ ਕੰਬੀ ਕੁਇਕ ਹੈਗੇ ਨੇ।
ਹਾਂ
ਜਿਵੇਂ ਇਹਦੇ ਨਾਲ ਇੱਕੋ ਹੈਂਡਲ ਦੇ ਨਾਲ ਮਲਟੀਪਲ ਅਟੈਚਮੈਂਟਸ ਲੱਗ ਸਕਦੀਆਂ।
ਹੂੰ
ਇਹ ਕਰ ਇਹ ਕਰਕੇ ਦਿਖਾਓ,
ਜੀ।
ਦੂਸਰਾ ਅਟੈਚਮੈਂਟ ਲਗਾ। ਹੂੰ
ਸਰ ਤੁਸੀਂ ਦਾਤੀਆਂ ਵੀ ਲੈ ਕੇ ਆਏ ਹੋ, ਪੁਰਾਣੀਆਂ ਟ੍ਰੈਡੀਸ਼ਨਲ ਜਦੋਂ ਖੇਤੀ ਹੁੰਦੀ ਸੀਗੀ ਤਾਂ ਹੱਥਾਂ ਦੇ ਨਾਲ ਜਿਹੜੀ ਵਾਢੀ ਹੁੰਦੀ ਸੀ ਉਸ ਸਮੇਂ।
ਹਾਂਜੀ ਹਾਂਜੀ, ਇਹ ਦਾਤੀਆਂ ਬਹੁਤ ਡਿਫਰੈਂਟ ਟਾਈਪ ਦੀਆਂ ਦਾਤੀਆਂ, ਇਹਦੇ ਵਿੱਚ ਦੰਦੇ ਕਢਾਉਣ ਦੀ ਲੋੜ ਨਹੀਂ ਪੈਂਦੀ। ਕਿਸਾਨ ਅੱਗੇ ਬਾਰ-ਬਾਰ ਦੰਦੇ ਕਢਾਉਣ ਲਈ ਬਾਹਰ ਜਾਣਾ ਪੈਂਦਾ ਸੀ, ਉਹਨੂੰ ਲੋਹਾਰ ਕੋਲ ਜਾਣਾ ਪੈਂਦਾ ਸੀਗਾ।
ਹਾਂ,
ਇਹਦੇ 'ਚ ਦੰਦੇ ਜਿਹੜੇ ਨੇ ਆਪਣੇ ਆਪ ਨਿਕਲਦੇ, ਜਿੰਨਾ ਕੰਮ ਕਰੋਗੇ ਉਨਾ ਹੀ ਵਧੀਆ ਦੰਦੇ ਨਿਕਲਦੇ ਨੇ ਇਹਦੇ 'ਚ।
ਕਿੰਨਾ ਕੁ ਵਧੀਆ ਪ੍ਰੋਡਕਟ ਹੈ ਇਹਦੀ। ਹਾਂ,
ਅਸੀਂ ਇਹਦੀ ਲਾਈਫ ਟਾਈਮ ਵਾਰੰਟੀ ਦਿੰਦੇ ਹਾਂ, ਇਹਦਾ ਖਤਮ ਕਰਕੇ ਲਿਆਓ, ਅਸੀਂ ਨਵੀਂ ਸਿੱਕਲ ਦੇ ਦਿਆਂਗੇ।
ਅੱਛਾ, ਤੇ ਕਿਸ ਤਰ੍ਹਾਂ ਹੁਣ ਪਸੰਦ ਆ ਰਹੀ ਹੈ, ਲੋਕ ਲੈ ਰਹੇ ਆ ਦਾਤੀਆਂ?
ਲੋਕ ਬਹੁਤ ਲੈ ਰਹੇ ਨੇ, ਲੋਕਾਂ ਨੂੰ ਬਹੁਤ ਪਸੰਦ ਆ ਰਹੀ ਹੈ।
ਅੱਛਾ,
ਹਰ ਬੰਦਾ ਇਹਨੂੰ ਪਸੰਦ ਕਰ ਰਿਹਾ, ਹਰ ਬੰਦਾ ਲੈ ਕੇ ਜਾ ਰਿਹਾ।
ਠੀਕ ਹੈ ਜੀ। ਹਾਂਜੀ ਭਾਜੀ, ਇਹ ਜਿਹੜੀਆਂ ਦਾਤੀਆਂ ਦੇਖੀਆਂ ਨੇ ਜਿਹੜੀਆਂ ਨਵੀਆਂ ਆਈਆਂ ਨੇ ਹੁਣ, ਕਿਹੋ ਜਿਹੀਆਂ ਨੇ ਜੀ?
ਦੇਖਣ ਨੂੰ ਤਾਂ ਬਹੁਤ ਵਧੀਆ ਲੱਗਦੀਆਂ, ਬਹੁਤ ਵਧੀਆ ਲੱਗਦੀਆਂ।
ਹਾਂ, ਕਹਿੰਦੇ ਦੰਦੇ ਕਢਾਉਣ ਦੀ ਲੋੜ ਨਹੀਂ ਹੁਣ।
ਨਹੀਂ ਦੰਦੇ ਨਹੀਂ, ਇਹਨਾਂ ਨੂੰ ਪਾਣ ਲੱਗੀ ਆ ਨਾ, ਇਹ ਦੰਦੇ ਮਰਨਾ ਹੀ ਨਹੀਂ ਜੀ ਇਹਦੇ।
ਹਾਂ, ਜਿਹੜਾ ਉਹ ਹੱਥਾਂ ਨਾਲ ਜਦੋਂ ਵਾਢੀ ਕਰਦੇ ਹੁੰਦੇ ਸੀ ਦਾਤੀਆਂ ਦੀ ਲੋੜ ਪਈ, ਹੁਣ ਤਾਂ ਮਸ਼ੀਨਾਂ ਆ ਗਈਆਂ।
ਆਹੋ, ਤਾਂਹੀਓ ਘੱਟ ਖਰੀਦਦਾ ਨਾ ਹੁਣ, ਜਾਂ ਦਾਤਰ ਨਾਲ ਵੱਢ ਲੈਂਦੇ ਆ।
ਹਾਂ
ਤੇ ਬਾਕੀ ਇਹ ਬਹੁਤ ਵਧੀਆ ਚੀਜ਼ ਬਣੀ ਹੈ।
ਹਾਂਜੀ ਵੀਰ ਜੀ, ਕੀ ਨਾਮ ਹੈ ਜੀ?
ਅਮਨਦੀਪ ਸਿੰਘ ਹੈ ਜੀ, ਲੁਧਿਆਣਾ।
ਚਾਹੁੰਦੇ ਇੱਥੇ ਫਾਲਕਨ ਦੇ ਟੂਲ ਕਿਹੋ ਜਿਹੇ ਆ ਜੀ ਜਿਹੜੇ ਦੇਖ?
ਬਹੁਤ ਵਧੀਆ ਜੀ। ਇਹ ਜਿਹੜੀ ਦਾਤੀ ਆ, ਅਸੀਂ ਤਕਰੀਬਨ ਪੰਜ ਛੇ ਸਾਲ ਤੋਂ ਵਰਤ ਰਹੇ ਆ ਜੀ।
ਅੱਛਾ,
ਬਹੁਤ ਵਧੀਆ ਚੀਜ਼ ਹੈ ਜੀ ਇਹ। ਜੇ ਦੰਦੇ ਇਹਦੇ ਮਰਦੇ ਵੀ ਆ, ਮਾੜਾ ਜਿਹਾ ਥੱਲੋਂ ਰਗੜ ਤੋਂ ਦੰਦਾ ਫੇਰ ਉਵੇਂ ਦੇ ਉਵੇਂ ਆ ਜੀ।
ਤਿੰਨ ਲਈਆਂ।
ਬਹੁਤ ਵਧੀਆ ਜੀ। ਹਾਂਜੀ, ਹਰ ਇੱਕ ਮੇਲੇ ਤੇ ਅਸੀਂ ਤਕਰੀਬਨ ਦੋ ਤਿੰਨ ਦਾਤੀਆਂ ਲੈ ਕੇ ਜਾਂਦੇ ਆ। ਆ ਵੀ ਇਹਨਾਂ ਦਾ ਦਾਹ ਵਗੈਰਾ ਵੀ ਬਹੁਤ ਵਧੀਆ ਨੇ ਜੀ ਇਹ। ਹਾਂਜੀ, ਧੰਨਵਾਦ ਜੀ।
ਹਾਂਜੀ ਸਰ, ਲੋਕਾਂ ਨੂੰ ਕਾਫੀ ਪਸੰਦ ਆ ਰਹੀਆਂ ਇਹ ਦਾਤੀਆਂ, ਕਹਿੰਦੇ ਪੰਜ ਸਾਲ ਤੋਂ ਵਰਤ ਰਹੇ ਆ, ਹਰੇਕ ਵਾਰ ਲੈ ਕੇ ਜਾਂਦੇ ਆ।
ਅਸੀਂ ਤਾਂ ਲਾਈਫ ਟਾਈਮ ਤੁਹਾਨੂੰ ਜਿਵੇਂ ਦੱਸ ਰਹੇ ਹਾਂ ਕਿ ਵਾਰੰਟੀ ਦਿੰਦੇ ਹਾਂ। ਸਾਡੇ ਕੋਲੋਂ ਅੱਜ ਤੱਕ ਸਿਰਫ ਦੋ ਦਾਤੀਆਂ ਵਾਪਿਸ ਆਈਆਂ, ਉਹ ਵੀ ਉਹਨੇ ਬੰਦੇ ਦੀ ਗਲਤੀ ਸੀ, ਉਹ ਤੋੜ ਕੇ ਲੈ ਆਪਣੇ ਲੈ ਆਇਆ। ਉਹ ਕਹਿੰਦਾ ਜੀ ਮੇਰੇ ਕੋਲ ਥੱਲੇ ਆ ਗਈ। ਠੀਕ ਹੈ, ਅਸੀਂ ਉਹ ਵੀ ਅਸੀਂ ਕਿਹਾ ਕਿ ਰਿਪਲੇਸ ਕਰ ਦਿੰਦੇ ਹਾਂ,
ਆਪਣੇ ਡੀਲਰ ਕਿੱਥੇ ਕਿੱਥੇ ਨੇ ਸਰ ਜੀ?
ਆਪਣੇ ਡੀਲਰ ਡਿਸਟ੍ਰੀਬਿਊਟਰ ਨੈਟਵਰਕ ਹਰ ਥਾਂ ਤੇ ਹੈ ਜੀ, ਥਰੂ ਆਊਟ ਇੰਡੀਆ ਹੈ। ਲੇਹ ਲਦਾਖ ਵਿੱਚ ਵੀ ਸਾਡਾ ਡੀਲਰ ਡਿਸਟ੍ਰੀਬਿਊਟਰ ਮਿਲੇਗਾ ਤੇ ਅੰਡੇਮਾਨ ਨਿਕੋਬਾਰ ਆਈਲੈਂਡ ਵਿੱਚ ਵੀ ਮਿਲੇਗਾ।
ਮੇਲੇ 'ਚ ਖਾਸ ਡਿਸਕਾਊਂਟ ਆ ਕਿਸਾਨ ਵੀਰਾਂ ਦੇ?
ਹਾਂਜੀ, ਕਿਸਾਨ ਵੀਰਾਂ ਲਈ ਅਸੀਂ ਸਪੈਸ਼ਲ ਡਿਸਕਾਊਂਟ ਦੇ ਰਹੇ ਹਾਂ ਹਰ ਪ੍ਰੋਡਕਟ ਦੇ ਉੱਤੇ।
ਤੇ ਸਰ, ਮਿੰਨੀ ਟਰੈਕਟਰ ਵੀ ਆ ਤੁਹਾਡੇ ਕੋਲੇ ਇਸ ਸਮੇਂ?
ਹਾਂਜੀ।
ਇਹ ਜਿਹੜੇ ਆ?
ਹਾਂ ਹਾਂਜੀ ਹਾਂਜੀ ਇਹਦੇ ਬਹੁਤ ਵਧੀਆ ਹੈਗਾ ਜੀ, ਪਾਵਰ ਟਿਲਰ ਹੈਗਾ। ਇਹਦੇ 'ਚ ਅ, ਕਿਸਾਨਾਂ ਨੂੰ ਬਹੁਤ ਅ, ਵਧੀਆ ਸਹੂਲਤ ਮਿਲਦੀ ਹੈ, ਜਿਹੜੇ ਟਰੈਕਟਰ ਵਗੈਰਾ ਅਫੋਰਡ ਨਹੀਂ ਕਰ ਸਕਦੇ।
ਜ਼ਮੀਨ ਦੇ ਵਿੱਚ।
ਘੱਟ ਜ਼ਮੀਨ ਦੇ ਵਿੱਚ, ਹਾਂਜੀ, ਬਾਗਾਂ ਦੇ ਵਿੱਚ, ਘੱਟ ਜ਼ਮੀਨ ਦੇ ਵਿੱਚ ਬਹੁਤ ਵਧੀਆ ਕੰਮ ਕਰ ਸਕਦੇ ਆ।
ਠੀਕ ਹੈ, ਕੀ ਅਪੀਲ ਕਰਦੇ ਹੋ ਜੀ, ਦੋ ਦਿਨ ਦਾ ਜਿਹੜਾ ਮੇਲਾ, ਕਿਸਾਨ ਵੀਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸ਼ੁਭਕਾਮਨਾਵਾਂ ਹੀ ਦੇਣਾ ਚਾਹੁੰਦਾ ਕਿ ਇਸ ਸਾਲ ਬਹੁਤ ਵਧੀਆ ਰਹੇ, ਸਭ ਫਸਲ ਵਧੀਆ ਰਹੇ।